ਅੱਜ ਸ਼ਾਮ ਪੁਲਿਸ ਪ੍ਰਸ਼ਾਸਨ ਬਾਘਾ ਪੁਰਾਣਾ ਵੱਲੋਂ ਡੀਐਸਪੀ ਬਾਘਾ ਪੁਰਾਣਾ ਜੋਰਾ ਸਿੰਘ, ਡੀਐਸਪੀ ਸਤਨਾਮ ਸਿੰਘ, ਥਾਣਾ ਮੁਖੀ ਬਾਘਾ ਪੁਰਾਣਾ ਜਸਵਰਿੰਦਰ ਸਿੰਘ, ਥਾਣਾ ਮੁਖੀ ਸਮਾਲਸਰ ਦੀ ਅਗਵਾਈ ਹੇਠ ਇੱਕ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਸ਼ਹਿਰ ਅੰਦਰ ਵੱਖ-ਵੱਖ ਸੜਕਾਂ ਤੋਂ ਗੁਜ਼ਰਿਆ ਅਤੇ
ਡੀਐਸਪੀ ਸਾਹਿਬ, ਬਾਘਾ ਪੁਰਾਣਾ ਵਿੱਚ ਚੋਰੀ, ਲੁੱਟ ਖੋਹ ਵੱਡੀਆਂ ਵਾਰਦਾਤਾਂ ਹੋ ਰਹੀਆਂ, ਇਸ ਸੰਬੰਧ ਕੀ ਕਹਿਣਾ ਚਾਹੋਗੇ?
ਜੀ ਆ ਪਿਛਲੇ ਦਿਨੀ ਜਿਵੇਂ ਆਹ ਧੁੰਦ ਕਾਫੀ ਵੱਧ ਗਈ ਹੈ ਮੌਸਮ ਨੂੰ ਲੈ ਕੇ, ਜੇ ਅਕਸਰ ਹੀ ਜਿਵੇਂ ਧੁੰਦ ਦਾ ਫਾਇਦਾ ਮਾੜੇ ਅਨਸਰ ਚੱਕਦੇ ਨੇ। ਆਹ ਬਾਘਾ ਪੁਰਾਣਾ ਦੇ ਵਿੱਚ ਵੀ ਇਹ ਪਿਛਲੇ ਦਿਨਾਂ 'ਚ ਘਟਨਾ ਹੋਈ ਹੈ, ਅੱਜ ਵੀ ਇੱਕ ਘਟਨਾ ਹੋਈ ਹੈ। ਵੀ ਇਸ ਘਟਨਾ ਨੂੰ ਲੈ ਕੇ ਉਹਨਾਂ ਅਸੀਂ ਮੁਕੱਦਮਾ ਉਹਨਾਂ ਸੰਬੰਧੀ ਮੁਕੱਦਮੇ ਦਰਜ ਕੀਤੇ ਜਾ ਚੁੱਕੇ ਹੈ ਤੇ ਸਾਨੂੰ ਅਸੀਂ ਖੁਫੀਆ ਤੌਰ ਤੇ ਸਾਡੇ ਕੋਲ ਇਨਫੋਰਮੇਸ਼ਨ ਹੈ ਜੇ ਕਿ ਉਹਨਾਂ ਜਿਹੜੇ ਮੁਲਜ਼ਮਾਂ ਦੇ ਖਿਲਾਫ ਸਾਡੇ ਕੋਲ ਇਨਫੋਰਮੇਸ਼ਨ ਆ ਚੁੱਕੀ ਹੈ। ਅਸੀਂ ਬਹੁਤ ਕਰੀਬ ਹਾਂ, ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਦੋਸ਼ੀਆਂ ਵੱਲੋਂ ਹੌਸਲੇ ਬੜੇ ਬੁਲੰਦ ਹੋ ਚੁੱਕੇ ਹੈ, ਲਗਾਤਾਰ ਵਾਰਦਾਤਾਂ ਕੀਤੀਆਂ ਜਾ ਰਹੀਆਂ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਤੁਹਾਨੂੰ ਇਹ ਅਸੀਂ ਕੋਈ ਜ਼ਿਆਦਾ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ, ਕਿਉਂਕਿ ਉਸ ਨਾਲ ਸਾਡੀ ਤਫਤੀਸ਼ ਪ੍ਰਭਾਵਿਤ ਹੋ ਸਕਦੀ ਹੈ। ਇਹ ਜਲਦੀ ਹੀ ਇਹਨਾਂ ਨੂੰ ਅਸੀਂ ਟੀਮਾਂ ਸਾਡੀਆਂ ਰਵਾਨਾ ਕੀਤੀਆਂ ਜਾ ਚੁੱਕੀਆਂ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਡੇ ਖੁਲਾਸੇ ਕਰਾਂਗੇ।
ਸਰ, ਸ਼ਹਿਰ ਸਹਿਮ ਦਾ ਮਾਹੌਲ ਬਣਿਆ ਹੋਇਆ ਇੱਕ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਹੁਣ?
ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ, ਬਿਲਕੁਲ ਵੀ ਕੋਈ ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਬਿਲਕੁਲ ਤੁਹਾਡੇ ਨਾਲ ਹੈ। ਅਸੀਂ ਕੋਈ ਖਬਰ, ਕੋਈ ਘਟਨਾ ਹੁੰਦੀ ਹੈ, ਉਹਦੀ ਤੁਰੰਤ ਸਾਨੂੰ ਮੈਸੇਜ ਸਾਨੂੰ ਦਿਓ, ਉਹਦੀ ਸੂਚਨਾ, ਤੇ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਬਿਲਕੁਲ ਅਸੀਂ ਕਮਿਟਡ ਹਾਂ। ਜਿਸ ਸੰਬੰਧੀ ਅਸੀਂ ਜੋ ਆਪ ਘਟਨਾ ਦੇ ਸੰਬੰਧੀ ਅਸੀਂ ਆਪਣੇ ਸ਼ਹਿਰ ਵਿੱਚ ਤੇ ਪਿੰਡਾਂ ਵਿੱਚ ਹੁਣ ਨਾਕਿਆਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਪੁਲਿਸ ਪੈਟਰੋਲਿੰਗ ਵਿੱਚ ਵਾਧਾ ਕੀਤਾ ਗਿਆ। ਜੋ ਸਾਡੇ ਪੈਟਰੋਲਿੰਗ ਦੇ ਪੀਸੀਆਰ ਦੇ ਮੁਲਾਜ਼ਮ, ਉਹਨਾਂ ਨੇ ਕਾਫੀ ਮਿਹਨਤ ਕਰਕੇ ਅੱਜ ਅਸੀਂ ਉਸ ਘਟਨਾ ਦੇ ਕੁਝ ਕੁ ਅਸੀਂ ਉਹਨਾਂ ਨੂੰ ਰਿਕਵਰ ਕੀਤਾ ਕੁਝ ਸਮਾਨ ਨੂੰ, ਤੇ ਜਲਦੀ ਇਹਨਾਂ ਨੂੰ ਟਰੇਸ ਕਰ ਲਿਆ ਜਾਊਗਾ।
ਮਾੜੇ ਅਨਸਰਾਂ ਨੂੰ ਕੀ ਵਾਰਨਿੰਗ ਦੇਣੀ ਚਾਹੁੰਦੇ ਤੁਸੀਂ?
ਸਾਡੇ ਮਾੜੇ ਅਨਸਰਾਂ ਨੂੰ ਬਿਲਕੁਲ ਸਖਤ ਹਦਾਇਤ ਹੈ, ਸਾਡੀ ਚੇਤਾਵਨੀ ਹੈ ਕਿ ਇਹ ਬਿਲਕੁਲ ਵੀ ਮੋਗਾ ਡਿਸਟ੍ਰਿਕਟ ਜਾਂ ਸਾਡੇ ਸ਼ਹਿਰ ਦੇ ਅੰਦਰ ਵੀ ਇੱਥੇ ਨਾ ਆਉਣ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਦੋਸ਼ੀਆਂ ਵਿੱਚ, ਮੁਲਜ਼ਮਾਂ ਵਿੱਚ ਕਹਿ ਸਕਦੇ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈ, ਉਹਨਾਂ ਪੁਲਿਸ ਦਾ ਖੌਫ ਖਤਮ ਹੁੰਦਾ ਜਾ ਰਿਹਾ, ਇਸ ਨੂੰ ਕੀ ਕਹਿਣਾ ਚਾਹੋਗੇ?
ਇਹ ਇਸ ਵਿੱਚ ਇਹ ਕਿਉਂਕਿ ਪਹਿਲਾਂ ਵੀ ਨਾ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਜੋ ਇਸ ਤਰ੍ਹਾਂ ਦੇ ਇਹ ਅਪਰਾਧੀ ਹੁੰਦੇ ਆ, ਇਹ ਵਾਰ-ਵਾਰ ਵਾਰਦਾਤਾਂ ਕਰਦੇ ਨੇ ਤੇ ਜਲਦੀ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਹੈ। ਵੀ ਸਾਨੂੰ ਅਪੀਲ ਹੈ ਵੀ ਲੋਕਾਂ ਨੂੰ ਵੀ ਇਹਨਾਂ ਦੀ ਕਿਸੇ ਦੀ ਇਸ ਤਰ੍ਹਾਂ ਦੇ ਮਾੜੇ ਬੰਦੇ ਦੀ ਜ਼ਮਾਨਤ ਨਾ ਲਈ ਜਾਵੇ।
ਤੁਹਾਡੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਇਹ ਜੋ ਮਤਲਬ ਬਾਘਾ ਪੁਰਾਣਾ ਏਰੀਆ ਦੇ ਵਿੱਚ ਤੇ ਨਿਹਾਲ ਸਿੰਘ ਏਰੀਆ ਦੇ ਵਿੱਚ ਵਾਰਦਾਤਾਂ ਹੋਈਆਂ ਵਾ, ਉਹਦੇ ਮੱਦੇ ਨਜ਼ਰ ਕੱਢਿਆ ਜਾ ਰਿਹਾ ਤੇ ਤਾਂ ਜੋ ਪਬਲਿਕ ਨੂੰ ਹੋਵੇ ਕਿ ਅਸੀਂ ਤੁਹਾਡੇ ਨਾਲ ਆ। ਅਸੀਂ ਮਤਲਬ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ।
ਤੇ ਸਰ, ਫਲੈਗ ਮਾਰਚ ਕਿੱਥੋਂ ਸ਼ੁਰੂ ਹੋਇਆ, ਕਿੱਥੋਂ ਤੱਕ ਗਿਆ ਜੀ?
ਇਹ ਅਸੀਂ ਬਾਘਾ ਪੁਰਾਣਾ ਸਿਟੀ ਏਰੀਆ ਦੇ ਵਿੱਚ ਕੀਤਾ ਸਾਰਾ, ਸਾਰੇ ਪਾਸੇ ਹੈ।
ਸਰ, ਫਲੈਗ ਮਾਰਚ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਹੈ ਮੈਸੇਜ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਪੁਲਿਸ ਨੂੰ।
ਸਹਿਯੋਗ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ?
ਸਹਿਯੋਗ ਇਹ ਸੰਪਰਕ ਹੁੰਦਾ ਵਾ, ਮੇਲ ਮਿਲਾਪ ਹੁੰਦਾ ਵਾ, ਕੋਈ ਕਮੀਆਂ ਹੋਣ ਕਿਸੇ ਤਰ੍ਹਾਂ ਦੀਆਂ ਕ੍ਰਾਈਮ ਦੇ ਵਿੱਚ, ਉਹ ਸਾਨੂੰ ਦੱਸੀਆਂ ਜਾਣ ਕਿ ਕਿੱਥੇ ਆ, ਮਤਲਬ ਇਸ ਤਰ੍ਹਾਂ ਦਾ।
ਕੋਸ਼ਿਸ਼ ਕੀਤੀ ਜਾ ਰਹੀ ਆ, ਕੀ ਚੱਕਰ ਆ? ਇੱਥੋਂ ਇਹ ਕੱਢਦੇ।